ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ taksim de case ਦੇ ਵਿੱਚ naksha edi ਕੀ ਹੈ, ਇਸ ਬਾਰੇ ਗੱਲ ਕਰਾਂਗੇ। ਇਸ ਤੋਂ ਪਹਿਲਾਂ ਆਪਾਂ ਨਕਸ਼ਾ ਊੜਾ ਤੇ ਆੜੇ ਬਾਰੇ ਗੱਲ ਕੀਤੀ ਸੀ। ਨਕਸ਼ਾ ਊੜਾ ਕੀ ਹੈ? ਜਦੋਂ taksim ਦੀ ਜਿਹੜੀ ਕਾਰਵਾਈ ਆਰੰਭ ਕੀਤੀ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਨਕਸ਼ਾ ਊੜਾ ਤਿਆਰ ਕੀਤਾ ਜਾਂਦਾ ਹੈ। ਮੰਨ ਲਓ ਜਦੋਂ ਨਕਸ਼ਾ ਊੜਾ ਪਾਸ ਹੋ ਜਾਂਦਾ ਹੈ, ਤਰੀਕਾ taksim ਸੰਬੰਧੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਤਰੀਕਾ taksim ਹੈ ਜਿਹੜਾ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਨਕਸ਼ਾ ਆੜਾ ਤਿਆਰ ਕੀਤਾ ਜਾਂਦਾ। ਨਕਸ਼ਾ ਈੜੀ ਕੀ ਹੈ, ਉਸ ਬਾਰੇ ਗੱਲ ਕਰਾਂਗੇ। ਜਦੋਂ ਨਕਸ਼ਾ ਆੜਾ ਹੈ, ਉਹਦੇ ਤੇ ਅੰਤਮ ਫੈਸਲਾ ਹੋ ਜਾਂਦਾ ਹੈ, ਨਕਸ਼ਾ ਆੜਾ ਪਾਸ ਹੋ ਜਾਂਦਾ ਹੈ, ਉਸ ਤੋਂ ਬਾਅਦ ਜਿਹੜਾ ਤਹਿਸੀਲਦਾਰ ਹੈ, ਉਹਦੇ ਵੱਲੋਂ ਜਿਹੜਾ ਕਾਨੂੰਗੋ ਹਲਕਾ ਹੈ, ਉਹਨੂੰ ਨਕਸ਼ਾ ਈੜੀ ਲਈ ਹਦਾਇਤ ਕੀਤੀ ਜਾਂਦੀ ਹੈ। ਸਹਾਇਕ ਕਲੈਕਟਰ ਦਰਜਾ ਪਹਿਲਾ ਦੇ ਹੁਕਮ ਆਉਣ ਤੇ ਕਾਨੂੰਗੋ ਹਲਕਾ ਜਿਹੜਾ, ਉਹ ਪਟਵਾਰੀ ਹਲਕਾ ਦੀ ਮਦਦ ਨਾਲ ਨਕਸ਼ਾ ਈੜੀ ਤਿਆਰ ਕਰਦਾ ਹੈ। ਇਸ ਤੋਂ ਬਾਅਦ ਜਦੋਂ ਨਕਸ਼ਾ ਈੜੀ ਦਾ ਅੰਤਮ ਜਦੋਂ ਫੈਸਲਾ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਪੰਜਾਬ ਲੈਂਡ ਰੈਵਨਿਊ ਐਕਟ ਅਠਾਰਾਂ ਸੌ ਸਤਾਸੀ ਦੀ ਧਾਰਾ ਇੱਕ ਸੌ ਇੱਕੀ ਦੇ ਅਧੀਨ ਸਨਦ taksim ਜਾਰੀ ਕੀਤੀ ਜਾਂਦੀ ਹੈ। ਇਹ ਜਿਹੜੀ ਸਨਦ taksim ਹੈ, ਇਹ ਸਟਾਮ ਦੇ ਉੱਪਰ ਲਿਖੀ ਜਾਂਦੀ ਹੈ। ਸਨਦ taksim ਜਿਹੜੀ ਹੈ, ਇਹ ਨਕਸ਼ਾ ਈੜੀ ਦੀ ਕਾਪੀ ਹੁੰਦੀ ਹੈ, ਜਿਸ ਦੇ ਵਿੱਚ ਮਾਲਕਾਂ ਦਾ ਜਿਹੜਾ ਸਾਬਕਾ ਇੰਦਰਾਜ ਹੈ, ਸਾਂਝੇ ਖਸਰਾ ਨੰਬਰ, ਰਕਬਾ, ਕੁੱਲ ਖੇਵਟ ਦਾ ਰਕਬਾ ਦਰਜ ਕੀਤਾ ਜਾਂਦਾ। ਇਸ ਤੋਂ ਇਲਾਵਾ ਜਿਹੜਾ ਹੈ, ਨਵੀਂ ਵੰਡ ਦੇ ਅਨੁਸਾਰ ਕੱਲੇ-ਕੱਲੇ ਮਾਲਕ ਨੂੰ ਕਿਹੜੇ-ਕਿਹੜੇ ਨੰਬਰ ਖਸਰਾ ਤੇ ਰਕਬਾ ਮਿਲਿਆ, ਇਸ ਸੰਬੰਧੀ ਇੰਦਰਾਜ ਦਰਜ ਕੀਤਾ ਜਾਂਦਾ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।